ਜੀ ਸਤਿ ਸ਼੍ਰੀ ਅਕਾਲ ਜੀ। ਬੋਲਣਾ ਤਾਂ ਚਾਹੁੰਦੀ ਨਹੀਂ ਸੀ ਕਿਉਂਕਿ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਹਨਾ। ਸਾਡੇ ਜਿਹੜੇ ਜਵਾਨ ਨੇ ਬਾਰਡਰਾਂ ਤੇ ਸ਼ਹੀਦੀ ਸ਼ਹੀਦੀਆਂ ਪਾ ਰਹੇ ਨੇ ਹਨਾ, ਦੋਨੇ ਤਰਫਾਂ ਦੇ ਜਿਹੜੇ punjab ਨੇ ਉਹਨਾਂ ਦੇ ਵਿੱਚ ਸਰਕਾਰਾਂ ਦੀ ਲਗਾਈ ਹੋਈ ਅੱਗ ਲੱਗੀ ਹੋਈ ਆ ਹਨਾ। ਪਰ ਜਿਹੜੀ punjab ਸਰਕਾਰ ਬਿਆਨ ਦੇ ਰਹੀ ਆ ਨਾ ਵੀ ਅਸੀਂ ਕਿਹਦਾ ਨਾਮ ਸਾਨੂੰ ਫੰਡ ਦੀ ਲੋੜ ਪੈ ਗਈ ਜੀ, ਅਸੀਂ ਐਂਟੀ ਡਰੋਨ ਸਿਸਟਮ ਲਾਉਣੇ ਨੇ। ਉਹ ਸਰਕਾਰ ਪਹਿਲਾਂ ਬਿਆਨ ਇਹ ਦਿੰਦੀ ਹੁੰਦੀ ਸੀ ਖਜ਼ਾਨਾ ਖਾਲੀ ਨਹੀਂ ਹੈਗਾ, ਖਜ਼ਾਨਾ ਤਾਂ ਭਰਿਆ ਹੋਇਆ, ਹੁਣ ਖਜ਼ਾਨਾ ਕਿਵੇਂ ਖਾਲੀ ਹੋ ਗਿਆ ਤੁਹਾਡਾ? ਫਿਰ ਕਹਿੰਦੇ ਨੇ ਭੜਕਾਊ ਭਾਸ਼ਣ ਦਿੰਦੀ ਆ। ਬੋਲੂੰਗੀ ਮੈਂ ਤਾਂ ਹੱਕ ਸੱਚ ਲਈ ਹਮੇਸ਼ਾ ਬੋਲਦੀ ਆ, ਬੋਲਦੀ ਰਹੂੰਗੀ, ਚਾਹੇ ਮੇਰੇ ਤੇ ਜਿੰਨੇ ਮਰਜ਼ੀ ਝੂਠੇ ਸੱਚੇ ਪਰਚੇ ਦੇ ਲਓ। ਮੈਂ ਨਹੀਂ ਪਰਚਿਆਂ ਤੋਂ ਡਰਨ ਲੱਗੀ, ਨਾ ਮੈਂ ਜੇਲ੍ਹਾਂ ਤੋਂ ਡਰਨਾ ਏ। ਮੈਂ ਤਾਂ ਕਹੂੰਗੀ ਵੀ ਜਿਹੜੀ punjab ਸਰਕਾਰ ਕਹਿੰਦੀ ਸੀ ਨਾ ਸਾਡੇ ਕੋਲ ਤਾਂ ਸਭ ਕੁਝ ਹੈ, ਖਜ਼ਾਨਾ ਵੀ ਭਰਿਆ ਹੋਇਆ, ਹੁਣ ਉਸੇ ਖਜ਼ਾਨੇ ਚੋਂ ਲਾਓ ਨਾ ਪੈਸੇ ਐਂਟੀ ਡਰੋਨ ਸਿਸਟਮ ਤੇ, ਜਿਹੜਾ ਬਾਰਡਰ ਦੇ ਆਲੇ ਦੁਆਲੇ ਲਾਉਣਾ ਏ। ਸਾਡੇ ਦਿਨ ਰਾਤ ਪੁੱਤ ਮਰ ਰਹੇ ਨੇ, ਤੁਹਾਡਾ ਕੀ ਜਾ ਰਿਹਾ ਏ? ਸਾਡੇ ਮਰ ਰਹੇ ਨੇ ਨਾ ਬੱਚੇ, ਤਾਂ ਤੁਹਾਡਾ ਨਹੀਂ ਕੁਝ ਜਾ ਰਿਹਾ। ਰਾਜਨੀਤੀ ਹੋ ਰਹੀ ਆ, ਕਰੋ ਕਰੋ ਮੇਰੇ ਬੱਚਿਓ, ਤੁਸੀਂ ਰਾਜਨੀਤੀ ਕਰਨ ਜੋਗੇ ਹੋ, ਰੱਬ ਕਰੇ ਤੁਸੀਂ ਇਸੇ ਜੋਗੇ ਰਹੋ, ਤੁਹਾਡੇ ਹੋਰ ਕੱਖ ਨਾ ਰਹੇ ਤੁਹਾਡੇ ਪੱਲੇ, ਤੁਹਾਡੇ ਰਹਿਣ ਨਾ ਤੁਹਾਡੇ ਬੱਚੇ। ਮੈਂ ਤਾਂ ਸ਼ਰੇਆਮ ਕੋਸ ਰਹੀ ਹਾਂ, ਚਾਹੇ ਪਰਚਾ ਦੇ ਦਿਓ ਹੱਥਾਂ ਨੂੰ, ਡਰੂੰਗੀ ਨਹੀਂ ਪਰਚੇ ਤੋਂ, ਪਰਚੇ ਤੋਂ ਨਹੀਂ ਡਰਦੀ, ਜਿੰਨੇ ਮਰਜ਼ੀ ਝੂਠੇ ਦੇ ਦੋ ਝੂਠੇ ਸੱਚੇ ਪਰਚੇ। ਹੋਰ ਤੁਹਾਡੇ ਪੱਲੇ ਕੀ ਹੈ? ਹੋਰ ਕੁਝ ਵੀ ਨਹੀਂ ਪੱਲੇ। ਦਿਲ ਰੋ ਰਿਹਾ ਮੇਰਾ, ਦਿਲ ਦਿਲ ਸੇ ਬਦਦੁਆਵਾਂ ਨਿਕਲ ਰਹੀਆਂ ਨੇ ਤੁਹਾਨੂੰ, ਇਹ ਕਲੰਕੀ ਸਰਕਾਰਾਂ ਨੂੰ, ਤੁਹਾਡਾ ਰਹੇ ਨਾ ਕੋਈ ਜੱਗ ਤੇ ਦੀਵਾ ਜਗਾਉਣ ਵਾਲਾ।
ਸਤਿ ਸ੍ਰੀ ਅਕਾਲ ਦੋਸਤੋ, ਮਹੰਤ ਜੈਸਲੀਨ ਕੌਰ ਪਟਿਆਲਾ ਜੋ ਕਿ ਅਕਸਰ ਸਮਾਜਿਕ ਮੁੱਦਿਆਂ ਤੇ ਵੀ ਬੇਧੜਕ ਹੋ ਕੇ ਬੋਲਦੇ ਨੇ ਅਤੇ ਉੱਥੇ ਹੀ ਉਹਨਾਂ ਨੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਅਤੇ ਖਰੀਆਂ ਖਰੀਆਂ ਸੁਣਾ ਕੇ ਉਹਨਾਂ ਦੀ ਇਸ ਮਾਮਲੇ ਤੇ ਬੋਲਤੀ ਬੰਦ ਕਰਵਾਈ ਹੈ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਕੋਲ ਫੰਡਸ ਦੀ ਘਾਟ ਹੈ, ਫੰਡਸ ਦੀ ਜ਼ਰੂਰਤ ਹੈ, ਉਹਨਾਂ ਵੱਲੋਂ ਐਂਟੀ ਡਰੋਨ ਸਿਸਟਮ ਖਰੀਦਿਆ ਜਾਣਾ ਹੈ। ਇਹ ਦੋਸ਼ ਨੇ ਜੈਸਲੀਨ ਪਟਿਆਲਾ ਦੇ ਤੇ ਇਸ ਮੌਕੇ ਤੇ ਉਹਨਾਂ ਨੇ ਹੋਰ ਵੀ ਬਹੁਤ ਕੁਝ ਮੁੱਖ ਮੰਤਰੀ ਨੂੰ ਕਿਹਾ, ਜਿਸ ਦੀ ਇੱਕ ਝਲਕ ਤੁਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਦੇਖ ਚੁੱਕੇ ਹੋ। ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਵੀਡੀਓ ਵੱਲ ਅੱਗੇ ਲੈ ਚੱਲੀਏ, ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਹੈ ਜ਼ਰੂਰ ਪੁੱਛਣਾ ਚਾਹਾਂਗੇ, ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ ਕਮੈਂਟ ਕਰਕੇ ਕਿ ਤੁਹਾਨੂੰ ਕੀ ਲੱਗਦਾ ਹੈ, ਜੈਸਲੀਨ ਕੌਰ ਨੇ ਜੋ ਗੱਲਾਂ ਕਹੀਆਂ ਨੇ ਤੁਸੀਂ ਉਸ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ, ਜਾਂ ਫਿਰ ਤੁਹਾਡੇ ਕੀ ਵਿਚਾਰ ਨੇ ਇਸ ਮਾਮਲੇ ਤੇ, ਉਹ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਤੇ ਹੋਰ ਤਾਜ਼ਾ ਖਬਰਾਂ ਦੇਖਦੇ ਰਹਿਣ ਦੇ ਲਈ, ਖਾਸ ਵੀਡੀਓਜ਼ ਸਭ ਤੋਂ ਪਹਿਲਾਂ ਦੇਖਣ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ ਜੀ। ਹੁਣ ਦੇਖੋ ਇਹ ਪੂਰੀ ਵੀਡੀਓ।
ਜੀ ਸਤਿ ਸ਼੍ਰੀ ਅਕਾਲ ਜੀ। ਬੋਲਣਾ ਤਾਂ ਚਾਹੁੰਦੀ ਨਹੀਂ ਸੀ ਕਿਉਂਕਿ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਹਨਾ। ਸਾਡੇ ਜਿਹੜੇ ਜਵਾਨ ਨੇ ਬਾਰਡਰਾਂ ਤੇ ਸ਼ਹੀਦੀ ਸ਼ਹੀਦੀਆਂ ਪਾ ਰਹੇ ਨੇ ਹਨਾ, ਦੋਨੇ ਤਰਫਾਂ ਦੇ ਜਿਹੜੇ punjab ਨੇ ਉਹਨਾਂ ਦੇ ਵਿੱਚ ਸਰਕਾਰਾਂ ਦੀ ਲਗਾਈ ਹੋਈ ਅੱਗ ਲੱਗੀ ਹੋਈ ਆ ਹਨਾ। ਪਰ ਜਿਹੜੀ punjab ਸਰਕਾਰ ਬਿਆਨ ਦੇ ਰਹੀ ਆ ਨਾ ਵੀ ਅਸੀਂ ਕਿਹਦਾ ਨਾਮ ਹਾਂ, ਸਾਨੂੰ ਫੰਡ ਦੀ ਲੋੜ ਪੈ ਗਈ ਜੀ, ਅਸੀਂ ਐਂਟੀ ਡਰੋਨ ਸਿਸਟਮ ਲਾਉਣੇ ਨੇ। ਉਹ ਸਰਕਾਰ ਪਹਿਲਾਂ ਬਿਆਨ ਇਹ ਦਿੰਦੀ ਹੁੰਦੀ ਸੀ, ਖਜ਼ਾਨਾ ਖਾਲੀ ਨਹੀਂ ਹੈਗਾ, ਖਜ਼ਾਨਾ ਤਾਂ ਭਰਿਆ ਹੋਇਆ। ਹੁਣ ਖਜ਼ਾਨਾ ਕਿਵੇਂ ਖਾਲੀ ਹੋ ਗਿਆ ਤੁਹਾਡਾ? ਫਿਰ ਕਹਿੰਦੇ ਨੇ ਭੜਕਾਊ ਭਾਸ਼ਣ ਦਿੰਦੀ ਆ। ਬੋਲੂੰਗੀ ਮੈਂ ਤਾਂ ਹੱਕ ਸੱਚ ਲਈ ਹਮੇਸ਼ਾ ਬੋਲਦੀ ਆ, ਬੋਲਦੀ ਰਹੂੰਗੀ, ਚਾਹੇ ਮੇਰੇ ਤੇ ਜਿੰਨੇ ਮਰਜ਼ੀ ਝੂਠੇ ਸੱਚੇ ਪਰਚੇ ਦੇ ਲਓ। ਮੈਂ ਨਹੀਂ ਪਰਚਿਆਂ ਤੋਂ ਡਰਨ ਲੱਗੀ, ਨਾ ਮੈਂ ਜੇਲ੍ਹਾਂ ਤੋਂ ਡਰਨਾ ਏ। ਮੈਂ ਤਾਂ ਕਹੂੰਗੀ ਵੀ ਜਿਹੜੀ punjab ਸਰਕਾਰ ਕਹਿੰਦੀ ਸੀ ਨਾ, ਸਾਡੇ ਕੋਲ ਤਾਂ ਸਭ ਕੁਝ ਹੈ, ਖਜ਼ਾਨਾ ਵੀ ਭਰਿਆ ਹੋਇਆ, ਹੁਣ ਉਸੇ ਖਜ਼ਾਨੇ ਚੋਂ ਲਾਓ ਨਾ ਪੈਸੇ ਐਂਟੀ ਡਰੋਨ ਸਿਸਟਮ ਤੇ, ਜਿਹੜਾ ਬਾਰਡਰ ਦੇ ਆਲੇ ਦੁਆਲੇ ਲਾਉਣਾ ਏ। ਸਾਡੇ ਦਿਨ ਰਾਤ ਪੁੱਤ ਮਰ ਰਹੇ ਨੇ, ਤੁਹਾਡਾ ਕੀ ਜਾ ਰਿਹਾ ਏ? ਸਾਡੇ ਮਰ ਰਹੇ ਨੇ ਨਾ ਬੱਚੇ, ਤਾਂ ਤੁਹਾਡਾ ਨਹੀਂ ਕੁਝ ਜਾ ਰਿਹਾ। ਰਾਜਨੀਤੀ ਹੋ ਰਹੀ ਆ, ਕਰੋ ਕਰੋ ਮੇਰੇ ਬੱਚਿਓ, ਤੁਸੀਂ ਰਾਜਨੀਤੀ ਕਰਨ ਜੋਗੇ ਹੋ। ਰੱਬ ਕਰੇ ਤੁਸੀਂ ਇਸੇ ਜੋਗੇ ਰਹੋ, ਤੁਹਾਡੇ ਹੋਰ ਕੱਖ ਨਾ ਰਹੇ ਤੁਹਾਡੇ ਪੱਲੇ, ਤੁਹਾਡੇ ਰਹਿਣ ਨਾ ਤੁਹਾਡੇ ਬੱਚੇ। ਮੈਂ ਤਾਂ ਸ਼ਰੇਆਮ ਕੋਸ ਰਹੀ ਹਾਂ, ਚਾਹੇ ਪਰਚਾ ਦੇ ਦਿਓ ਹੱਥਾਂ ਨੂੰ, ਡਰੂੰਗੀ ਨਹੀਂ ਪਰਚੇ ਤੋਂ, ਪਰਚੇ ਤੋਂ ਨਹੀਂ ਡਰਦੀ। ਜਿੰਨੇ ਮਰਜ਼ੀ ਝੂਠੇ ਦੇ ਦੋ ਝੂਠੇ ਸੱਚੇ ਪਰਚੇ, ਹੋਰ ਤੁਹਾਡੇ ਪੱਲੇ ਕੀ ਹੈ? ਹੋਰ ਕੁਝ ਵੀ ਨਹੀਂ ਪੱਲੇ। ਦਿਲ ਰੋ ਰਿਹਾ ਮੇਰਾ, ਦਿਲ ਦਿਲ ਸੇ ਬਦਦੁਆਵਾਂ ਨਿਕਲ ਰਹੀਆਂ ਨੇ ਤੁਹਾਨੂੰ, ਇਹ ਕਲੰਕੀ ਸਰਕਾਰਾਂ ਨੂੰ। ਤੁਹਾਡਾ ਰਹੇ ਨਾ ਕੋਈ ਜੱਗ ਤੇ ਦੀਵਾ ਜਗਾਉਣ ਵਾਲਾ।